ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Saakhi ਕਾਂ ਤੇ ਹੰਸ ਦੀ। ਹੰਸ ਜੋ ਮਾਨ ਸਰੋਵਰ 'ਚ ਰਿਹਾ ਕਰਦਾ ਸੀ, ਸਬੱਬ ਨਾਲ ਉੱਥੇ ਇੱਕ ਕਊਆ ਵੀ ਆ ਗਿਆ, ਭਾਵ ਕਾਂ ਵੀ ਆ ਗਿਆ। ਹੰਸ ਨੇ ਉਸ ਨੂੰ ਪਰਦੇਸੀ ਜਾਣ ਕੇ ਉਹਦੀ ਬੜੀ ਖਾਤਰਦਾਰੀ ਕੀਤੀ ਤੇ ਬਹੁਤ ਸੋਹਣਾ ਦਾਨ ਦਿੱਤਾ। ਤੇ ਕਾਂ ਨੇ ਕਿਹਾ, ਕਦੀ ਮੇਰੇ ਮਕਾਨ ਤੇ ਵੀ ਆਓ ਤੇ ਮੈਂ ਤੁਹਾਨੂੰ ਆਪਣਾ ਮਕਾਨ ਦਿਖਾਵਾਂ। ਜਦੋਂ ਕਾਂ ਬਹੁਤ ਮਗਰ ਪੈ ਗਿਆ ਤੇ ਹੰਸ ਵੀ ਇੱਕ ਦਿਨ ਕਾਂ ਦੇ ਨਾਲ ਚਲਾ ਗਿਆ। ਕਾਂ ਉਸ ਨੂੰ ਆਪਣੇ ਗੰਦੇ ਜਿਹੇ ਸਥਾਨ ਤੇ ਲੈ ਗਿਆ ਤੇ ਹੰਸ ਨੇ ਉਹਨੂੰ ਪੁੱਛਿਆ, ਮਿੱਤਰਾ, ਤੂੰ ਇਸੇ ਦੀ ਵਡਿਆਈ ਕਰਦਾ ਸੈਂ, ਤੂੰ ਇੱਥੇ ਰਹਿਣਾ ਏ? ਫਿਰ ਕਾਂ ਨੇ ਸ਼ਰਮਿੰਦਗੀ ਤੋਂ ਬਚਣ ਵਾਸਤੇ ਕਿਹਾ, ਨਹੀਂ ਨਹੀਂ, ਇਹ ਮੇਰਾ ਥਾਂ ਨਹੀਂ ਹੈ, ਮੈਂ ਇੱਥੇ ਨਹੀਂ ਰਹਿੰਦਾ, ਮੇਰਾ ਥਾਂ ਤੇ ਕੋਈ ਹੋਰ ਹੈ। ਇਹ ਕਹਿ ਕੇ ਕਾਂ ਹੰਸ ਨੂੰ ਨਾਲ ਲੈ ਕੇ ਰਾਜੇ ਦੇ ਬਾਗ 'ਚ ਲੈ ਗਿਆ ਤੇ ਇੱਕ ਉੱਚੇ ਦਰਖਤ ਉੱਤੇ ਬੈਠ ਕੇ ਉੱਪਰੋਂ ਕਾਂ ਨੇ ਵਿੱਠ ਕਰ ਦਿੱਤੀ ਤੇ ਰਾਜੇ ਨੇ ਹੁਕਮ ਦੇ ਦਿੱਤਾ। ਰਾਜੇ ਦੇ ਹੁਕਮ ਦੇ ਅਨੁਸਾਰ ਨੌਕਰਾਂ ਨੇ ਬੰਦੂਕ ਚਲਾਈ। ਕਾਂ ਤਾਂ ਉੱਡ ਗਿਆ, ਪਰ ਹੰਸ ਮਰ ਗਿਆ। ਤੇ ਮਰਦੇ ਹੋਏ ਹੰਸ ਨੇ ਕਿਹਾ, ਹੇ ਰਾਜਾ, ਮੈਂ ਕਾਂ ਨਹੀਂ ਹਾਂ, ਕਾਂ ਦੀ ਸੰਗਤ ਕਰਕੇ ਮੇਰਾ ਮਰਨਾ ਹੋਇਆ ਏ। ਸੰਗਤ ਜੀ, ਇਸ Saakhi ਤੋਂ ਇਹ ਤਾਤਪਰਯ ਹੈ ਕਿ ਖੋਟਿਆਂ ਪੁਰਸ਼ਾਂ ਦੀ ਸੰਗਤ ਕਦੇ ਵੀ ਨਹੀਂ ਕਰਨੀ ਚਾਹੀਦੀ। ਇਸ ਵਿੱਚ ਆਪਣਾ ਹੀ ਨੁਕਸਾਨ ਹੁੰਦਾ ਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।